ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦਿਓ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ। ਅੱਜ ਮੇਰੇ ਮੁੰਡੇ ਦਾ ਸਾਲ ਹੋਇਆ। ਅੱਜ ਬਰਥਡੇ ਸੈਲੀਬ੍ਰੇਟ ਕਰਨਾ ਈ। ਹਾਏ ਰੱਬਾ।
ਇਲਾਜ ਕੌਣ ਕਰੇਗਾ? ਓ ਮੇਰੇ ਸੋਹਣਿਆ, ਓ ਮੇਰੇ ਸੋਹਣਿਆ, ਓ ਕਿੰਨਾ ਚਿਰ, ਓ ਬੱਚਿਆ ਓਏ, ਓਏ ਪਾਪਾ ਨਹੀਂ ਲੱਭਣਾ। ਬੱਚਿਆ, ਬੱਚਿਆ, ਕਿੰਨੇ ਰੀਝਾਂ ਕਰਨੀਆਂ।
ਜਿਸ ਮਾਸੂਮ ਪੁੱਤ ਦਾ ਅੱਜ ਜਨਮਦਿਨ ਮਨਾਉਣਾ ਸੀ, ਉਸੇ ਪੁੱਤ ਦੇ ਜਨਮਦਿਨ ਵਾਲੇ ਦਿਨ ਜਦੋਂ ਪਿਓ ਘਰ ਨਾ ਮੁੜਿਆ ਤਾਂ ਇਸ ਤੋਂ ਬਾਅਦ ਪਤਨੀ ਦੀ ਚਿੰਤਾ ਵਧਣੀ ਸ਼ੁਰੂ ਹੋ ਗਈ। ਪਤਾ ਲੱਗਿਆ ਕਿ ਰਾਤ ਬਰਾਤੇ ਜਾਂਦਾ ਉਸ ਦਾ ਪਤੀ ਦਿਨ ਰਾਤ ਡਿਊਟੀ ਤੇ ਹੀ ਰਹਿੰਦਾ ਸੀ। ਪਤਨੀ ਦੇ ਵੱਲੋਂ ਜਿੱਥੇ ਇਸ ਗੱਲ ਦਾ ਦੁੱਖ ਮਨਾਇਆ ਜਾ ਰਿਹਾ ਹੈ ਕਿ ਕਦੇ ਉਸ ਦੇ ਪਤੀ ਨੂੰ ਆਰਾਮ ਤੱਕ ਨਹੀਂ ਕਰਨ ਦਿੱਤਾ ਤੇ ਅੱਜ ਉਸ ਤੋਂ ਵੀ ਵੱਡਾ ਦੁੱਖ ਉਸ ਦੀ ਜ਼ਿੰਦਗੀ ਦੇ ਵਿੱਚ ਉਸ ਸਮੇਂ ਆਇਆ ਜਦੋਂ ਪਤਾ ਲੱਗਿਆ ਕਿ ਉਸ ਦਾ ਪਤੀ ਦੁਨੀਆ ਦੇ ਵਿੱਚ ਨਹੀਂ। ਪੁੱਤ ਦੇ ਜਨਮਦਿਨ ਦੇ ਮੌਕੇ ਤੇ ਪਤੀ ਦਾ ਚਲੇ ਜਾਣਾ, ਇਸ ਤੋਂ ਵੱਡਾ ਦੁੱਖ ਕਿਸੇ ਪਤਨੀ ਦੇ ਲਈ ਹੋਰ ਕੀ ਹੋਵੇਗਾ। ਉਹ ਮਾਸੂਮ ਬੱਚਾ ਜਿਸ ਨੇ ਅੱਜ ਹੱਸਣਾ ਖੇਡਣਾ ਸੀ, ਜਨਮਦਿਨ ਮਨਾਉਣਾ ਸੀ, ਉਹ ਆਪਣੀ ਮਾਂ ਨੂੰ ਰੋਂਦੇ ਦੇਖਣ ਤੋਂ ਬਾਅਦ ਖੁਦ ਉੱਚੀ ਉੱਚੀ ਚੀਕ-ਚੀਕ ਕੇ ਰੋਂਦਾ ਦਿਖਾਈ ਦਿੱਤਾ। ਮਾਂ ਤੇ ਪੁੱਤ ਦੇ ਹੰਝੂ ਦੇਖ ਕੇ ਕਿਸੇ ਦੀਆਂ ਵੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਵੇ। ਬੇਹੱਦ ਹੀ ਦੁਖਦ ਭਰੀ ਘਟਨਾ ਅੱਜ ਸਵੇਰੇ ਵਾਪਰੀ ਸੀ, ਜਦੋਂ ਪਤਾ ਲੱਗਿਆ ਕਿ ਪੁਲਿਸ ਵਾਲਿਆਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ ਤੇ ਇਸ ਤੋਂ ਬਾਅਦ ਚਾਰ ਜਾਣਿਆਂ ਦੀ ਜਾਨ ਚਲੀ ਗਈ। ਇਸ ਦੇ ਵਿੱਚ ਪੁਲਿਸ ਵਾਲਿਆਂ ਸਮੇਤ ਡਰਾਈਵਰ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਸੀ। ਉਹੀ ਡਰਾਈਵਰ ਦਾ ਪਰਿਵਾਰ ਇਸ ਸਮੇਂ ਧਾਹਾਂ ਮਾਰ ਕੇ ਰੋ ਰਿਹਾ ਹੈ। ਮਾਸੂਮ ਬੱਚਾ ਆਪਣੇ ਪਿਓ ਦੀ ਉਡੀਕ ਕਰਦਾ ਹੀ ਰਹਿ ਗਿਆ ਤੇ ਹੁਣ ਉਹ ਜਨਮਦਿਨ ਵਾਲਾ ਦਿਨ ਕਦੇ ਵੀ ਕਿਸੇ ਤਰ੍ਹਾਂ ਦੇ ਨਾਲ ਉਸ ਦੀ ਮਾਂ ਕਿਵੇਂ ਭੁਲਾ ਪਾਵੇਗੀ ਕਿ ਅੱਜ ਦੇ ਦਿਨ ਹੀ ਇੰਨੀ ਮਾੜੀ ਘਟਨਾ ਉਹਨਾਂ ਦੇ ਘਰ ਦੇ ਵਿੱਚ ਵਾਪਰੀ ਸੀ। ਦੱਸ ਦਈਏ ਕਿ ਇਹ ਹਾਦਸਾ ਸਵੇਰੇ ਕਰੀਬ 6 ਵਜੇ ਵਾਪਰਿਆ, ਜਦੋਂ ਜਲੰਧਰ ਪਠਾਨਕੋਟ ਕੌਮੀ ਮਾਰਗ ਤੇ ਕਸਬਾ ਐਮਾ ਮਾਂਗਟ ਦੇ ਕੋਲ ਪੁਲਿਸ ਮੁਲਾਜ਼ਮਾਂ ਦੀ ਭਰੀ ਹੋਈ ਬੱਸ ਸੜਕ ਦੇ ਕਿਨਾਰੇ ਖੜੇ ਟਰਾਲੇ ਦੇ ਨਾਲ ਜਾ ਟਕਰਾਈ। ਇਸ ਦੇ ਵਿੱਚ ਬੱਸ ਡਰਾਈਵਰ, ਮਹਿਲਾ ਪੁਲਿਸ ਮੁਲਾਜ਼ਮ ਸਮੇਤ ਚਾਰ ਜਾਣਿਆਂ ਦੀ ਜਾਨ ਗਈ। ਚਾਰ ਘਰ ਹੱਸਦੇ ਵਸਦੇ, ਸਵੇਰੇ ਸਵੇਰੇ ਉਹਨਾਂ ਦੇ ਘਰ ਮਾੜੀ ਖਬਰ ਪਹੁੰਚੀ ਕਿ ਤੁਹਾਡੇ ਘਰ ਦੇ ਜੀ ਮੁੱਕ ਚੁੱਕੇ ਨੇ। ਇਹ ਹਾਦਸਾ ਸੰਘਣੀ ਧੁੰਦ ਦੇ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈ। ਹਾਦਸੇ ਦੇ ਮੌਕੇ ਤੇ ਬੱਸ ਦੇ ਵਿੱਚ ਕਰੀਬ ਪੀਏਪੀ ਦੇ 35 ਮੁਲਾਜ਼ਮ ਸਵਾਰ ਸਨ। ਹਾਦਸੇ ਦੇ ਵਿੱਚ ਜ਼ਖਮੀ ਹੋਏ ਕਰੀਬ ਡੇਢ ਦਰਜਨ ਮੁਲਾਜ਼ਮਾਂ ਨੂੰ ਮੁਕੇਰੀਆਂ ਅਤੇ ਦਸੂਹਾ ਦੇ ਹਸਪਤਾਲਾਂ ਵਿਖੇ ਭਰਤੀ ਕਰਵਾਇਆ ਗਿਆ, ਜਿੱਥੋਂ ਕਰੀਬ 9 ਦੀ ਹਾਲਤ ਗੰਭੀਰ ਦੇਖਦਿਆਂ ਅਗਲੇ ਹਸਪਤਾਲ ਵੱਲ ਨੂੰ ਰੈਫਰ ਕੀਤਾ ਗਿਆ। ਪੀਏਪੀ ਦੇ ਇਹ ਮੁਲਾਜ਼ਮ 26 ਜਨਵਰੀ ਦੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਲੱਗੀਆਂ ਡਿਊਟੀਆਂ ਦੇ ਕਾਰਨ ਅੱਜ ਗੁਰਦਾਸਪੁਰ ਜਾ ਰਹੇ ਸਨ। ਮੁਕੇਰੀਆਂ ਸਿਵਲ ਹਸਪਤਾਲ ਦੇ ਵਿੱਚ 19 ਜ਼ਖਮੀਆਂ ਨੂੰ ਲਿਆਂਦਾ ਗਿਆ। ਇਹਨਾਂ ਦੇ ਵਿੱਚੋਂ ਡਾਕਟਰਾਂ ਨੇ ਡਰਾਈਵਰ ਗੁਰਪ੍ਰੀਤ ਸਿੰਘ ਅਤੇ ਏਐਸਆਈ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਦੱਸ ਦਈਏ ਕਿ 9 ਜ਼ਖਮੀਆਂ ਦੀ ਹਾਲਤ ਗੰਭੀਰ ਹੋਈ ਤਾਂ ਚੰਡੀਗੜ੍ਹ ਅਤੇ ਜਲੰਧਰ ਦੇ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ। ਦਸੂਹਾ ਪੁੱਜੇ ਤਿੰਨ ਜ਼ਖਮੀਆਂ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਸ਼ਾਲੂ ਰਾਣਾ ਦੀ ਜਾਨ ਜਾ ਚੁੱਕੀ ਹੈ, ਤਾਂ ਉੱਥੇ ਹੀ ਦੋ ਮੁਲਾਜ਼ਮ ਜ਼ੇਰੇ ਇਲਾਜ ਨੇ। ਹਾਦਸੇ ਦੇ ਵਿੱਚ ਜਾਨ ਗੰਵਾਉਣ ਵਾਲੇ police constable driver Gurpreet Singh Gopi police line Gurdaspur ਦੇ ਵਿੱਚ ਤਾਇਨਾਤ ਸਨ। ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਅਮੀਰਪੁਰ ਦਾ ਰਹਿਣ ਵਾਲਾ ਇਹ ਪਰਿਵਾਰ ਸੀ। ਇਸ ਮੌਕੇ ਤੇ ਦੇਖਿਆ ਜਾ ਸਕਦਾ ਹੈ ਕਿ ਘਰ ਦੇ ਵਿੱਚ ਮੌਜੂਦ ਉਸ ਦੀ ਪਤਨੀ, ਛੋਟਾ ਜਿਹਾ ਮਾਸੂਮ ਬੱਚਾ ਜਿਸ ਦਾ ਅੱਜ ਜਨਮ ਦਿਨ ਮਨਾਉਣ ਦੇ ਲਈ ਪਿਓ ਕਹਿ ਕੇ ਗਿਆ ਸੀ, ਉਹ ਸਾਰੀਆਂ ਖੁਸ਼ੀਆਂ ਉਸੇ ਤਰ੍ਹਾਂ ਅਧੂਰੀਆਂ ਰਹਿ ਗਈਆਂ। ਪਤਨੀ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੈ, ਜਿਸ ਦਾ ਸਭ ਕੁਝ ਗਵਾ ਚੁੱਕਿਆ। ਭਾਵੇਂ ਕਿ ਸਰਕਾਰ ਦੇ ਵੱਲੋਂ ਆਰਥਿਕ ਸਹਾਇਤਾ ਦੀ ਐਲਾਨ ਕਰ ਦਿੱਤਾ ਗਿਆ, ਰਾਸ਼ੀ ਦਾ ਐਲਾਨ ਕੀਤਾ ਗਿਆ, ਪਰ ਉਸ ਦੇ ਨਾਲ ਇਹਨਾਂ ਲੋਕਾਂ ਦੇ ਜ਼ਖਮ ਨਹੀਂ ਭਰ ਸਕਦੇ।
ਕਮਲਜੀਤ ਕੌਰ।
ਗੋਪੀ ਦਾ ਕੀ ਲੱਗਦਾ ਸੀ ਤੇ ਕੀ ਗੱਲਬਾਤ ਹੋਈ?
ਹਾਏ, ਉਹ ਮੇਰੇ ਪਤੀ ਗੁਰਪ੍ਰੀਤ ਸਿੰਘ, ਹਾਏ, ਉਹ ਪੁਲਿਸ ਮਹਿਕਮੇ ਦੇ ਵਿੱਚ ਹੀ 24-24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ। ਹਾਏ, ਰੈਸਟ ਨੂੰ ਮੌਕਾ ਨਹੀਂ ਦਿੰਦੇ, ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ, ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਉਹ। ਹਾਏ, ਰਾਤੀ ਫਟਾਫਟ ਆਏ ਸਵੇਰ ਦੀ ਡਿਊਟੀ ਕਰਕੇ, ਕਹਿੰਦੇ ਕਮਲ ਮੈਂ ਯੂਨੀਫਾਰਮ ਚੇਂਜ ਕਰਨੀ ਹੈ, ਮੈਨੂੰ ਡਿਊਟੀ ਪੈ ਗਈ ਹੈ। ਹਾਏ, ਜਲੰਧਰ ਚੱਲ ਗਏ ਫੋਰਸ ਲੈਣ। ਹਾਏ, ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ। ਸਵੇਰੇ ਮਹਿਕਮੇ ਵਾਲੇ ਆਏ, ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ। ਹਾਏ ਹਾਏ, ਕੀ ਕਰੀਏ?
ਕੀ ਕਹਿ ਕੇ ਗਏ ਸੀ ਘਰ ਵਾਪਸ ਆਉਣਾ ਕਦੋਂ ਆਉਣਾ?
ਹਾਏ, ਕੁਛ ਨਹੀਂ ਕਿਹਾ ਉਹਨਾਂ ਨੇ। ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ। ਅੱਜ ਮੇਰੇ ਮੁੰਡੇ ਦਾ ਸਾਲ ਹੋਇਆ।
ਸੈਲੀਬ੍ਰੇਸ਼ਨ ਸੀਗੀ ਬਰਥਡੇ ਦੀ ਅੱਜ।
ਅੱਜ ਬਰਥਡੇ ਸੈਲੀਬ੍ਰੇਟ ਕਰਨਾ ਹੀ। ਹਾਏ ਰੱਬਾ, ਹਾਏ ਰੱਬਾ ਮੇਰਿਆ।
ਕਦੋਂ ਭਰਤੀ ਸੀ ਤੇ ਕਦੋਂ ਉਹਨਾਂ ਨੂੰ ਨੌਕਰੀ ਮਿਲੀ ਸੀ?
ਹਾਏ ਰੱਬਾ।
ਐਕਚੁਅਲੀ ਇਹਨਾਂ ਦੇ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ।
ਹਾਏ, ਉਹਨਾਂ ਨੂੰ ਵੀ
ਟੈਰਰਿਸਟਾਂ ਦੀ ਗੋਲੀ ਲੱਗੀ ਸੀ ਔਰ ਉਹਦੀ ਪ੍ਰਾਇਓਰਟੀ ਦੇ ਉੱਤੇ ਹੀ ਜਿਹੜੀ ਹੈ ਜੌਬ ਇਸ ਬੱਚੇ ਨੂੰ ਮਿਲੀ ਸੀਗੀ।
ਥੋੜੀ ਬਹੁਤੀ ਪ੍ਰੈਫਰੈਂਸ ਹੋਈ, ਬਾਕੀ ਖੁਦ ਦੇ ਲਈ।
ਬਾਕੀ ਇਹਨਾਂ ਨੇ ਖੁਦ ਆਪਣਾ
ਹਾਏ, ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਹਿਸਾਬ ਨਾਲ। ਮੇਰੀ ਮੈਰਿਜ ਤੇ ਉਹ 2 ਸਾਲ ਪਹਿਲਾਂ ਹੀ ਭਰਤੀ ਹੋਈ ਸੀ। ਹਾਂ।
ਕਿੱਥੇ ਡਿਊਟੀ ਹੈਗੀ ਸੀ ਇਹਨਾਂ ਦੀ?
ਐਮਟੀ 'ਚ ਹੀ ਹੁੰਦੀ ਹੈ, ਐਮਟੀ 'ਚ ਹੀ ਹੁੰਦੀ ਹੈ। ਉਹਨਾਂ ਨੇ ਬਾਹਰ ਭੇਜਿਆ ਸੀ, ਜਲੰਧਰ ਪੁਲਿਸ ਲਾਈਨ ਤੋਂ ਬਾਹਰ। ਜਲੰਧਰ ਲੈਣ ਗਈ, ਫੋਰਸ ਲੈਣ ਗਏ ਸੀ ਕਿ ਇੱਥੇ ਕੋਈ ਸਰਚ ਹੋਣੀ ਸੀ ਕੁਛ। ਹਾਏ ਹਾਏ, ਮੈਨੂੰ ਕਹਿੰਦੇ, ਕਮਲ, ਪਤਾ ਨਹੀਂ ਇਹਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਡੇ ਆ। ਹਾਏ, ਮੈਂ ਕਹਿਣ ਡਈ, ਮੈਂ ਰੋਟੀ ਖਾ ਜਾਓ ਥੋੜੀ ਜੀ। ਕਹਿੰਦੇ ਨਹੀਂ ਖਾਣੀ। ਕਹਿੰਦੇ ਕਮਲ, ਰਸਤੇ 'ਚੋਂ ਖਾ ਲਾਂਗੇ। ਮੈਂ ਕਿਹਾ ਤੁਹਾਨੂੰ ਕਿਸੇ ਨੇ ਨਹੀਂ ਪੁੱਛਣੀ, ਇਹ ਮਹਿਕਮਾ ਬੜਾ ਕੁੱਤਾ, ਤੁਹਾਨੂੰ ਕਿਸੇ ਚੀਜ਼ ਨਹੀਂ, ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ। ਹਾਏ, ਘਰੋਂ ਟਿਫਨ ਲੈ ਜਾਓ।
ਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਹਾਏ, ਮੇਰਾ ਬੰਦਾ ਮੈਨੂੰ ਦੇ ਦਿਓ, ਸਰਕਾਰ ਕੋ ਮੈਂ ਕੀ ਲੈਣਾ ਆ। ਹਾਏ ਹਾਏ ਰੱਬਾ, ਹਾਏ ਰੱਬਾ।
ਪ੍ਰਿੰਸੀਪਲ ਵਿਕਰਮ ਸਿੰਘ, ਮੇਰੀ ਭਣੇਵੀਂ ਹੈ ਇਹ। ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ। ਔਰ ਗੁਰਪ੍ਰੀਤ ਬਹੁਤ ਛੋਟੀ ਏਜ ਦਾ ਸੀ, ਛੋਟੀ ਉਮਰ ਦਾ ਰਹਿ ਗਿਆ ਸੀਗਾ। ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਹੈ ਸਾਰੀ ਜੌਬ, ਲੇਕਿਨ ਪ੍ਰਾਇਓਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ। ਸੋ ਅੱਜ ਇਹ ਹਾਲਾਤ ਹੈ। ਪੜ੍ਹੀ ਲਿਖੀ ਬੱਚੀ ਹੈ, ਐਮਐਸਸੀ ਹੈਗੀ ਹੈ ਮੇਰੀ ਭਣੇਵੀਂ ਜਿਹੜੀ ਹੈ ਇਹ। ਔਰ ਬਸ ਇੱਕ ਮਤਲਬ ਤੁਸੀਂ ਕਹਿ ਲਓ ਕਿ pressure of duty, pressure of duty ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ। ਜਿਵੇਂ ਅੱਜ ਅਸੀਂ ਟੀਵੀ ਤੇ ਨਿਊਜ਼ ਸੁਣੀ ਆ, because my daughter is preparing for civil services, ਤਾਂ ਉਹਨੇ ਮੈਨੂੰ ਮਾਰਨਿੰਗ ਸਵੇਰੇ ਨਿਊਜ਼ ਪੜ੍ਹੀ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ। ਸਰ ਜਿਹੜੇ ਸੀਗੇ ਉੱਥੇ, ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ।
ਗੋਪੀ ਦੇ ਕਿੰਨੇ ਬੱਚੇ ਸੀ ਤੇ?
ਇੱਕ ਬੇਟਾ, ਇੱਕ ਬੇਟੀ ਹੈ।
ਤੇ ਕਦੋਂ, ਕਿੰਨਾ ਚਿਰ ਹੋ ਗਿਆ ਨੌਕਰੀ ਕਰਦੇ ਨੂੰ?
ਨੌਕਰੀ ਕਰਦੇ ਨੂੰ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ, 11-12 ਸਾਲ ਹੋ ਗਏ।